Hello friends, The Cooking Channel 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਟੇ ਦੀ ਪੰਜੀਰੀ। ਇਹ ਬਣਾਉਣੀ ਬਹੁਤ ਹੀ ਸੌਖੀ ਹੈ। ਅਸੀਂ ਇਸ ਵਿੱਚ ਯੂਜ਼ ਕਰ ਸਕਦੇ ਹਾਂ ਘਿਓ, ਆਟਾ ਤੇ ਪੀਸੀ ਹੋਈ ਚੀਨੀ। ਸਭ ਤੋਂ ਪਹਿਲਾਂ ਸਾਨੂੰ ਇੱਕ ਕਟੋਰੀ ਆਟੇ ਦੀ ਲੋੜ ਹੈ, ਨਾਲ ਉਸਦੇ 2 ਚਮਚ ਘਿਓ, ਦੇਸੀ ਘਿਓ ਯੂਜ਼ ਕਰ ਸਕਦੇ ਹਾਂ। ਬਾਕੀ ਘਿਓ ਦੀ ਮਾਤਰਾ ਤੁਸੀਂ ਆਪਣੇ ਹਿਸਾਬ ਨਾਲ ਘਟਾ ਵਧਾ ਸਕਦੇ ਹੋ। ਆਟੇ ਦੇ ਅਕੋਰਡਿੰਗ ਉਸ ਤੋਂ ਅੱਧੀ ਚੀਨੀ ਲੈਣੀ ਹੈ ਪੀਸੀ ਹੋਈ। ਸੋ ਚਲੋ ਆਪਾਂ ਸਟਾਰਟ ਕਰਦੇ ਹਾਂ। ਗੈਸ ਔਨ ਕਰਕੇ ਪੈਨ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਉਸ ਵਿੱਚ ਘਿਓ ਐਡ ਕਰਨਾ ਹੈ। ਜਦੋਂ ਘਿਓ ਪੂਰੀ ਤਰ੍ਹਾਂ ਗਰਮ ਹੋ ਜਾਵੇ, ਫਿਰ ਉਸ ਵਿੱਚ ਆਟਾ ਐਡ ਕਰਕੇ ਉਸਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਧਿਆਨ ਰਹੇ, ਇਹ ਸਾਰਾ ਕੁਝ ਲੋ ਫਲੇਮ 'ਤੇ ਕਰਨਾ ਹੈ। ਜਦੋਂ ਚੰਗੀ ਤਰ੍ਹਾਂ ਸਾਰਾ ਆਟਾ ਘਿਓ ਦੇ ਵਿੱਚ ਮਿਕਸ ਹੋ ਗਿਆ ਤਾਂ ਇਸ ਨੂੰ ਬਰਾਊਨ ਹੋਣ ਤੱਕ ਅਸੀਂ ਚੰਗੀ ਤਰ੍ਹਾਂ ਭੁੰਨਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਭੁੰਨ ਕੇ ਬਰਾਊਨ ਹੋ ਜਾਵੇ ਤਾਂ ਗੈਸ ਬੰਦ ਕਰਕੇ ਥੋੜ੍ਹਾ ਠੰਡਾ ਹੋਣ 'ਤੇ ਇਸ ਵਿੱਚ ਚੀਨੀ ਐਡ ਕਰ ਦੇਣੀ ਹੈ। ਤੁਸੀਂ ਦੇਖੋਗੇ ਕਿੰਨੀ ਹੀ ਸਵਾਦਿਸ਼ਟ ਆਪਣੀ ਪੰਜੀਰੀ ਬਣ ਕੇ ਤਿਆਰ ਹੋ ਚੁੱਕੀ ਹੈ। ਜੇਕਰ ਕਦੇ ਸਾਡਾ ਮਨ ਕੁਛ ਵੀ ਨਾ ਖਾਣ ਦਾ ਕਰਦਾ ਹੋਵੇ, ਕੁਛ ਘਰ ਦਾ ਬਣਿਆ ਮਿੱਠੀ ਚੀਜ਼ ਖਾਣ ਦਾ ਕਰਦਾ ਹੋਵੇ, ਤੇ ਅਸੀਂ ਇਹ ਪੰਜੀਰੀ ਘਰ ਹੀ ਬਣਾ ਸਕਦੇ ਹਾਂ। ਇਹ ਬਹੁਤ ਹੀ ਹੈਲਦੀ ਪੰਜੀਰੀ ਹੁੰਦੀ ਹੈ। ਇਹ ਸਿਰਫ 2 ਮਿੰਟ ਵਿੱਚ ਬਣ ਜਾਂਦੀ ਹੈ। ਬਹੁਤ ਹੀ ਆਸਾਨ ਜਿਹੀ ਰੈਸਿਪੀ ਹੈ, ਤਾਂ ਤੁਸੀਂ ਜ਼ਰੂਰ ਟਰਾਈ ਕਰਨਾ ਘਰ ਵਿੱਚ।
ਵੀਡੀਓ ਤੇ ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਹੋਰ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਦੋਸਤੋ।